ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਅੱਜ ਜੋ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗਾ, ਇਸ ਵੀਡੀਓ ਤੋਂ ਜਾਣੂ ਹੋਣਾ ਆਪਾਂ ਨੂੰ ਬਹੁਤ ਹੀ ਜ਼ਰੂਰੀ ਆ। ਆ ਦੇਖੋ, ਕਈ ਲੋਕ ਕੀ ਕਰਦੇ ਆ, ਮੰਨ ਲਓ ਗੀਜ਼ਰ ਔਨ ਹੁੰਦਾ ਤੇ ਇਹ ਵਾਸ਼ਰ ਤੇ ਨਹਾਉਣਾ ਪਸੰਦ ਕਰਦੇ ਆ। ਮਤਲਬ ਇੱਥੋਂ ਮਿਕਸ ਕਰਕੇ ਤੇ ਨਾਰਮਲ ਜਾਂ ਗਰਮ ਤੇ ਨਾਰਮਲ ਜਾਂ ਠੰਡਾ ਪਾਣੀ ਮਿਕਸ ਹੋ ਕੇ ਮਤਲਬ ਨਹਾਉਣਾ ਪਸੰਦ ਕਰਦੇ ਆ। ਇਹਦੇ ਨਾਲ ਹੁੰਦਾ ਕੀ ਹੈ ਜੀ, ਜਾਂ ਤਾਂ ਆਪਾਂ ਪਹਿਲਾਂ ਗੀਜ਼ਰ ਦੀ ਸਵਿਚ ਆਫ ਕਰ ਲਈਏ ਤੇ ਆਪਣਾ ਕੋਈ ਨੁਕਸਾਨ ਨਹੀਂ ਹੁੰਦਾ। ਹੁਣ ਜ਼ਿਆਦਾਤਰ ਤੁਸੀਂ ਦੇਖਦੇ ਹੋਵੋਗੇ ਵੀ ਜਦੋਂ ਗੀਜ਼ਰਾਂ ਦੀਆਂ ਰਾੜਾਂ ਸ਼ਾਰਟ ਹੋ ਜਾਂਦੀਆਂ ਤਾਂ ਇਹਨਾਂ ਵਿੱਚ ਕਰੰਟ ਆਉਣਾ ਸੁਭਾਵਿਕ ਜਿਹੀ ਗੱਲ ਆ। ਕੋਈ ਗੀਜ਼ਰ ਨਵਾਂ ਲਾਏ ਨੂੰ ਤੁਹਾਡੇ ਭਲਾ ਦੋ ਸਾਲ ਹੋਏ ਹੋਣ, ਕੋਈ ਚਾਰ ਸਾਲ ਬਾਅਦ, ਪਰ ਇਹਨਾਂ ਵਿੱਚ ਕਰੰਟ ਆਉਣਾ ਲਾਜ਼ਮੀ ਆ। ਜਦੋਂ ਕੋਈ ਰਾੜ ਸੜਦੀ ਆ, ਐਲੀਮੈਂਟ ਸੜਦਾ ਤੇ ਉਸ ਕਾਰਨ ਗੀਜ਼ਰ ਦੇ ਵਿੱਚ ਕਰੰਟ ਆਉਂਦਾ, ਜੋ ਕਿ ਆਪਣੀ ਸਾਰੀਆਂ ਟੂਟੀਆਂ ਜੋ ਵੀ ਪਾਣੀ ਨਾਲ ਲਿੰਕ ਹੁੰਦੀਆਂ ਉਸ ਗੀਜ਼ਰ ਨਾਲ, ਤੇ ਪਾਣੀ ਦੇ ਵਿੱਚ ਵੀ ਕਰੰਟ ਆਉਂਦਾ। ਸੋ ਆਪਾਂ ਕਰਨਾ ਕੀ ਹੈ ਜੀ, ਨਹਾਉਣ ਤੋਂ ਪਹਿਲਾਂ ਗੀਜ਼ਰ ਦੀ ਸੁੱਚ ਆਫ ਹੋਵੇ, ਉਸ ਤੋਂ ਬਾਅਦ ਤੁਸੀਂ ਨਹਾਓ ਤਾਂ ਕਿ ਕੋਈ ਨੁਕਸਾਨ ਨਾ ਹੋਵੇ। ਇਹ ਜਾਣਕਾਰੀ ਆਪਾਂ ਨੂੰ ਹੋਣੀ ਬਹੁਤ ਜ਼ਰੂਰੀ ਹੈ ਜੀ। ਜ਼ਿਆਦਾਤਰ ਲੋਕ ਐਵੇਂ ਕਰਦੇ ਆ, ਗੀਜ਼ਰ ਔਨ ਹੁੰਦਾ ਤੇ ਨਹਾ ਰਹੇ ਹੁੰਦੇ ਆ। ਰੱਬ ਨਾ ਕਰੇ ਪਤਾ ਨਹੀਂ ਕਦੋਂ ਇਹਦੇ ਵਿੱਚ ਕਰੰਟ ਆ ਜੇ, ਕਦੋਂ ਰਾੜ ਸ਼ਾਰਟ ਹੋ ਜੇ। ਸੋ ਇਹਨਾਂ ਕੁ ਧਿਆਨ ਰੱਖਣਾ। ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰਿਆ ਜੇ। ਆਪਾਂ ਨੌਲੇਜ ਵਾਲੀਆਂ ਵੀਡੀਓ ਅਪਲੋਡ ਕਰਿਆ ਕਰਨੀਆਂ ਜੀ। ਧੰਨਵਾਦ ਜੀ।